ਸਤਿ ਸ੍ਰੀ ਅਕਾਲ ਦੋਸਤੋ, ਮੈਂ ਰੇਸ਼ਮ ਸਿੱਧੂ, ਤੁਸੀਂ ਦੇਖ ਰਹੇ ਹੋ KL fast news. ਅੱਜ ਅਸੀਂ ਪਹੁੰਚੇ ਹਾਂ ਤਲਵੰਡੀ ਸਾਬੋ ਲੇਲਿਆ ਰੋਡ ਤੇ, ਜਿੱਥੇ ਭੂਤਾਂ ਵਾਲੀ ਕੋਠੀ ਦੇ ਨਾਂ ਨਾਲ ਇਸ ਕੋਠੀ ਦਾ ਨਾਂ ਜਾਣਿਆ ਜਾਂਦਾ ਹੈ। ਤੇ ਜਦੋਂ ਵਿਸਾਖੀ ਦਾ ਮੇਲਾ ਸ਼ੁਰੂ ਹੁੰਦਾ ਤਾਂ ਉਦੋਂ ਇਹ ਕੋਠੀ ਅਕਸਰ ਚਰਚਾ 'ਚ ਆਉਂਦੀ ਹੈ, ਕਿਉਂਕਿ ਤਰਕਸ਼ੀਲ ਸੁਸਾਇਟੀ ਵੱਲੋਂ ਲਗਾਤਾਰ ਲੋਕਾਂ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਬਹੁਤ ਸਾਰੀ ਵਾਰ ਇਸ ਕੋਠੀ ਦੇ ਵਿੱਚ ਰਹਿ ਕੇ ਵੀ ਉਹਨਾਂ ਨੇ ਆਪਣੇ ਰਿਹਾਇਸ਼ ਰੱਖ ਕੇ ਲੋਕਾਂ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕੀਤੀ ਸੀ। ਤੇ ਅੱਜ ਇੱਕ ਵਾਰ ਫੇਰ ਇਸ ਕੋਠੀ ਦੇ ਵਿੱਚ ਪਹੁੰਚੇ ਹਾਂ। ਇਸ ਵਾਰ ਭਾਵੇਂ ਇਸ ਕੋਠੀ ਦੀ ਜ਼ਿਆਦਾ ਚਰਚਾ ਨਹੀਂ ਹੈਗੀ, ਪਰ ਆਮ ਜਿਹੜੇ ਇਸ ਇਲਾਕੇ ਦੇ ਵਿੱਚ ਭੂਤਾਂ ਵਾਲੀ ਕੋਠੀ, ਇਸ ਕੋਠੀ ਨੂੰ ਕਿਉਂ ਕਿਹਾ ਜਾਂਦਾ, ਕੀ ਕਾਰਨ ਇੰਨੀ ਸੋਹਣੀ ਕੋਠੀ ਹੈ ਜਿਹੜੀ ਬਹੁਤ ਹੀ ਉਸ ਟਾਈਮ ਦੀ ਜਿਹੜੀ ਸ਼ਾਹੀ ਕੋਠੀ ਬਣਾਈ ਹੋਈ ਸੀ ਤੇ ਅੱਜ ਖੰਡਰ ਬਣ ਗਈ ਤੇ ਇਹਦਾ ਪਰਮਾਨੈਂਟ ਇਹਦਾ ਨਾਮ ਹੈ ਜਿਹੜਾ ਭੂਤਾਂ ਵਾਲੀ ਕੋਠੀ ਰੱਖ ਦਿੱਤਾ ਗਿਆ। ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਈਏ, ਫਿਰ ਤੁਹਾਨੂੰ ਇਹਦੀ ਹਿਸਟਰੀ ਵੀ ਦੱਸਾਂਗੇ। ਆਹ ਪਹਿਲਾ ਕਮਰਾ ਜਿਹੜਾ ਬੈਠਕ ਟਾਈਪ ਬਣਾਇਆ ਹੋਇਆ, ਅੱਜ ਤੋਂ 25 ਸਾਲ ਪਹਿਲਾਂ ਦੀ ਜਿਹੜੀ ਇਹ ਕੋਠੀ ਬਣਾਈ ਗਈ ਆ। ਤੇ ਤੁਹਾਨੂੰ ਇੱਕ ਵਾਰ ਫੇਰ ਦੱਸ ਦਈਏ ਕਿ ਜਦੋਂ ਇਹ ਕੋਠੀ ਬਣਾਈ ਆ, ਅੱਜ ਦੇ ਟਾਈਮ ਦੇ ਵਿੱਚ ਜਦੋਂ ਆਪਾਂ ਆਮ ਲੋਕ ਜਿਹੜੇ ਕੋਠੀਆਂ ਪਾਉਣੇ ਆ, ਇਹ ਸਹੂਲਤਾਂ ਰੱਖਦੇ ਆ, ਅੱਜ ਤੋਂ 25 ਸਾਲ ਪਹਿਲਾਂ ਜਿਹੜੇ ਕੋਠੀ ਦਾ ਇਸ ਤਰ੍ਹਾਂ ਦਾ ਬਣਾਇਆ ਗਿਆ। ਆਹ ਨਾਲ ਮੈਂ ਦਿਖਾ ਦਿਆਂ, ਬਾਥਰੂਮ ਦੇ ਨਾਲ ਸ਼ਾਇਦ ਇੱਥੇ ਸੀਸਾ ਵਗੈਰਾ ਤੇ ਵਾਸ਼ ਬੇਸਿਨ ਲਾਇਆ ਹੋਊਗਾ। ਇੱਧਰ ਆ ਮੇਨ ਜਿਹੜੀ ਲੌਬੀ ਬਣਾਈ ਗਈ ਆ, ਐਸੇ ਦੇ ਨਾਲ ਹੀ ਤੁਹਾਨੂੰ ਤਸਵੀਰ ਦਿਖਾ ਦਈਏ, ਇਹ ਰਸੋਈ ਬਣਾਈ ਗਈ ਸੀ। ਤੇ ਇੱਥੇ ਅਕਸਰ ਲੋਕ ਹੈ, ਬਹੁਤ ਸਾਰੇ ਲੋਕ ਹੈ ਜਿਹੜੇ ਆਉਣ ਤੋਂ ਹਜੇ ਵੀ ਡਰਦੇ ਆ। ਕੁਛ ਲੋਕ ਹੈ ਜਿਹੜੇ ਕਹਿੰਦੇ ਆ, ਜਿਹੜੇ ਬੁੱਧੀਜੀਵੀ ਲੋਕ ਹੈ ਜਾਂ ਤਰਕਸ਼ੀਲ ਸੁਸਾਇਟੀ ਨਾਲ ਜੁੜੇ ਹੋਏ ਲੋਕ ਹੈ, ਉਹ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੇ ਕਿ ਇੱਥੇ ਭੂਤ ਨਾਂ ਦੀ ਕੋਈ ਚੀਜ਼ ਨਹੀਂ ਹੈਗੀ। ਤੇ ਇੱਧਰ ਦੇਖੋ, ਗੈਲਰੀ ਦੇ ਨਾਲ ਹੀ ਬਾਹਰਲੀ ਸਾਈਡ ਤੋਂ ਵੀ ਦਰਵਾਜ਼ਾ ਰੱਖਿਆ ਹੋਇਆ। ਤੁਸੀਂ ਸੋਚ ਕੇ ਦੇਖੋ, ਅੱਜ ਤੋਂ 25 ਸਾਲ ਪਹਿਲਾਂ ਕਿਹੋ ਜਿਹੇ ਘਰ ਮਕਾਨ ਬਣਦੇ ਹੁੰਦੇ ਸੀ। ਕੋਈ ਕੋਈ ਟਾਵਾਂ ਟਾਵਾਂ ਮਕਾਨ ਹੈ ਜਿਹੜਾ ਉਹ ਪੱਕਾ ਬਣਦਾ ਹੁੰਦਾ ਸੀ। ਤੇ ਉਦੋਂ ਉਸ ਟਾਈਮ ਇਸ ਪਰਿਵਾਰ ਨੇ ਕੋਠੀ ਬਣਾਈ ਸੀ, ਪਰ ਕੋਠੀ ਦਾ ਜਿਹੜਾ ਸੁੱਖ ਆ ਉਹ ਨਸੀਬ ਨਹੀਂ ਹੋਇਆ। ਆਹ ਰੂਮ ਵੀ ਦਿਖਾ ਦਈਏ ਤੁਹਾਨੂੰ। ਔਰ ਇੱਧਰ ਇੱਕ ਰੂਮ ਦੇ ਵਿੱਚ ਹੀ ਬਾਥਰੂਮ ਵਗੈਰਾ, ਦੋ ਕਮਰਿਆਂ ਨੂੰ ਜਿਹੜੇ ਉਹ ਅਟੈਚਮੈਂਟ ਕੀਤੀ ਗਈ ਹੈ। ਤੇ ਜਦੋਂ ਜਿਹੜੇ ਇਹ ਕੋਠੀ ਦੇ ਮਾਲਕ ਸੀ, ਕਹਿੰਦੇ ਆ ਵੀ ਇਹ ਮਹਿਕਮੇ ਦੇ ਵਿੱਚ ਜਈ ਲੱਗੇ ਹੋਏ ਸੀ, ਤਾਂ ਉਸਨੇ ਆਪਣੇ ਇੰਜੀਨੀਅਰਾਂ ਵਾਲੀ ਦਿਮਾਗ ਲਾ ਕੇ ਉਹ ਇਹ ਕੋਠੀ ਦੀ ਬਣਾਵਟ ਕਰੀ। ਇੱਧਰ ਜਿਹੜਾ ਬਰਾਂਡਾ ਵਗੈਰਾ ਬਣਾਇਆ ਗਿਆ ਤੇ ਉੱਧਰ ਖੁੱਲ੍ਹੇ 'ਚ ਤੁਹਾਨੂੰ ਦਿਖਾ ਦਈਏ, ਚੁੱਲ੍ਹੇ ਚੌਂਕੇ ਵਾਸਤੇ ਵੀ ਬਣਾਇਆ ਸੀ। ਔਰ ਨਾਲ ਹੀ ਇੱਧਰਲੇ ਪਾਸੇ ਤਸਵੀਰਾਂ ਤੁਹਾਨੂੰ ਨਾਲ ਲੱਗਦੀ ਬਿਲਡਿੰਗ ਦੀਆਂ ਦਿਖਾ ਦਈਏ ਕਿ ਇਹ ਜਿਹੜੇ ਇੱਥੇ ਉਹਨਾਂ ਨੇ ਆਪਣੇ ਪਸ਼ੂ ਡੰਗਰ ਦਾ ਜਿਹੜਾ ਕੰਮ ਸੀ ਉਹ ਇੱਧਰ ਨਾਲ ਬਣਾਇਆ ਗਿਆ ਸੀ।
ਦੱਸਿਆ ਜਾ ਰਿਹਾ ਜਿਹੜੇ ਇਸ ਕੋਠੀ ਦੇ ਮਾਲਕ ਹੈ ਸੁਖਦੇਵ ਸਿੰਘ ਨਾਮ ਦੇ ਬੰਦੇ ਨੇ ਇਹ ਜਿਹੜੀ ਕੋਠੀ ਬਣਾਈ ਸੀ। ਤੇ ਆਪਾਂ ਉੱਪਰ ਵੀ ਪੌੜੀਆਂ ਦਿਖਾ ਦਈਏ। ਤੇ ਆਪਣੇ ਆਪ 'ਚ ਪਹਿਲਾਂ ਤਾਂ ਇਹ ਸੋਚਣ ਵਾਲੀ ਗੱਲ ਹੈ ਵੀ ਇੰਨੇ ਸਾਲ ਪਹਿਲਾਂ ਪੌੜੀਆਂ ਵੀ ਅੰਡਰਗਰਾਊਂਡ ਜਿਹੜੇ ਇੱਕ ਰੂਮ ਨੂੰ ਜੋੜਦੇ ਹੋਏ ਬਾਥਰੂਮ, ਲੈਟਰਿੰਗ ਬਾਥਰੂਮ ਬਣਾਏ ਹੋਏ ਹੈ ਔਰ ਇੱਧਰ ਫਿਰ ਉੱਪਰ ਜਾਣ ਤੋਂ ਪਹਿਲਾਂ ਸੀਸਿਆਂ ਵਾਸਤੇ ਗੈਲਰੀ, ਸੀਸੇ ਰੱਖੇ ਹੋਏ ਔਰ ਉੱਪਰ ਕਮਰਾ ਬਣਾ ਕੇ ਇੱਕ ਟੈਂਕੀ ਵੀ ਹੈ ਜਿਹੜੀ ਉਹ ਰੱਖੀ ਤੇ ਉੱਪਰ ਕਿੰਨਾ ਸੋਹਣਾ ਜਿਹੜਾ ਇਹ ਸਾਰਾ ਕੋਠੀ ਦਾ ਨਕਸ਼ਾ ਬਣਾਇਆ ਗਿਆ ਸੀ। ਤੁਹਾਨੂੰ ਦੱਸ ਦਈਏ ਕਿ ਸੁਖਦੇਵ ਸਿੰਘ ਨਾਮ ਦਾ ਆਦਮੀ ਮਹਿਕਮੇ ਦੇ ਵਿੱਚ ਲੱਗਿਆ ਹੋਇਆ ਸੀ, ਕਾਫੀ ਸੌਖਾ ਪਰਿਵਾਰ ਸੀ ਤੇ ਆਪਣੇ ਪਿੰਡ ਤੋਂ ਬਾਅਦ ਉਹ ਪਹਿਲਾਂ ਬਠਿੰਡੇ ਰਹਿੰਦੇ ਸੀ। ਬਠਿੰਡੇ ਤੋਂ ਬਾਅਦ ਉਹਨਾਂ ਨੇ ਲੇਲੇ ਵਾਲਾ ਰੋਡ ਤੇ ਆ ਕੇ ਇਹ ਜਗ੍ਹਾ ਲੈ ਕੇ ਆਪਣੀ ਕੋਠੀ ਬਣਾਈ ਸੀ। ਉਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦਾ ਇੱਕ ਬੇਟਾ ਮਿੱਠੂ ਸਿੰਘ, ਉਹ ਮੈਰਿਡ ਸੀ ਤੇ ਪਰਿਵਾਰ ਦੇ ਵਿੱਚ ਸੁਖਦੇਵ ਸਿੰਘ ਦੇ ਘਰ ਵਾਲੀ। ਤੇ ਇਹ ਮਕਾਨ ਹੈ ਜਿਹੜਾ ਰੋਡ ਤੇ ਉਸ ਟਾਈਮ ਹੈ ਜਿਹੜਾ ਆਪਣੇ ਆਪ 'ਚ ਕਾਫੀ ਅਲੱਗ ਬਣਿਆ ਹੋਇਆ, ਕਿਉਂਕਿ ਉਸ ਟਾਈਮ 25 ਕੁ ਸਾਲ ਪਹਿਲਾਂ ਦੀ ਗੱਲ ਕਰੀਏ ਤਾਂ ਬਹੁਤ ਘੱਟ ਹੈ ਜਿਹੜੇ ਮਕਾਨ ਹੈ ਪੱਕੇ ਬਣੇ ਹੁੰਦੇ ਸੀ ਤੇ ਔਰ ਪੱਕੇ ਜੇ ਬਣੇ ਵੀ ਹੁੰਦੇ ਸੀ ਤਾਂ ਇੰਨੇ ਵਧੀਆ ਤਰੀਕੇ ਨਾਲ ਸਾਰੀ ਫੈਸਿਲਿਟੀ ਜਿਹੜੀ ਅੱਜ ਦੇ ਟਾਈਮ 'ਚ ਆਪਾਂ ਕੋਠੀਆਂ ਵਿੱਚ ਬਣਾਉਣੇ ਆ, ਉਹ ਅੱਜ ਤੋਂ 25 ਸਾਲ ਪਹਿਲਾਂ ਬਣਾਈ। ਜਦੋਂ ਇੱਥੇ ਪਰਿਵਾਰ ਕੁਛ ਸਮਾਂ ਰਿਹਾ, ਉਸ ਤੋਂ ਬਾਅਦ ਕਹਿੰਦੇ ਆ ਵੀ ਸੁਖਦੇਵ ਸਿੰਘ ਨੇ ਕਿਸੇ ਕਾਰਨ ਆਪਣੀ ਪਤਨੀ ਦਾ ਕਤਲ ਕਰ ਦਿੱਤਾ ਤੇ ਉਸ ਤੋਂ ਬਾਅਦ ਉਸ ਨੂੰ ਜੇਲ੍ਹ ਹੋ ਗਈ। ਪਰਿਵਾਰ ਦੇ ਵਿੱਚ ਮਿੱਠੂ ਸਿੰਘ ਤੇ ਉਹਦੇ ਘਰ ਵਾਲੀ ਇੱਥੇ ਰਹਿੰਦੇ ਸੀ। ਕੁਝ ਸਮੇਂ ਬਾਅਦ ਕਿਹਾ ਜਾਂਦਾ ਹੈ ਕਿ ਮਿੱਠੂ ਸਿੰਘ ਵੀ ਹੈ ਜਿਹੜਾ ਉਹ ਨਾਲ ਵਾਲਾ ਕਮਰਾ ਹੈਗਾ, ਇੱਥੇ ਉਹ ਪੱਖੇ ਨਾਲ ਲਟਕ ਕੇ ਸੁਸਾਈਡ ਕਰ ਗਿਆ ਸੀ। ਇਸ ਤੋਂ ਬਾਅਦ ਇੱਕ ਹੋਰ ਉਹਦੇ ਪਰਿਵਾਰ ਦੀ ਜਿਹੜੀ ਇੱਥੇ ਡੈਥ ਹੋਈ। ਲਗਾਤਾਰ ਥੋੜ੍ਹੇ ਟਾਈਮ 'ਚ ਹੀ 3-4 ਮੌਤਾਂ ਹੋ ਗਈਆਂ। ਮੈਂ ਇੱਧਰ ਆ ਗੈਲਰੀ ਦਿਖਾ ਦਈਏ ਤੁਹਾਨੂੰ। 3-4 ਮੌਤਾਂ ਹੋ ਗਈਆਂ, ਉਸ ਤੋਂ ਬਾਅਦ ਪੂਰਾ ਪਰਿਵਾਰ ਦਾ ਜਿਹੜਾ ਸਿਸਟਮ ਖਰਾਬ ਹੋ ਗਿਆ ਤੇ ਇਹ ਕੋਠੀ ਦਾ ਕੋਈ ਵਾਲੀ ਵਾਰਸ ਜੋ ਵੀ ਰਹਿ ਗਏ ਉਹਨਾਂ ਨੇ ਇਹ ਕੋਠੀ ਵੇਚ ਦਿੱਤੀ। ਕਈ ਸਾਲਾਂ ਬਾਅਦ ਕੋਠੀਆਂ ਦੇ ਮਾਲਕ ਬਦਲਦੇ ਰਹੇ, ਪਰ ਹੌਲੀ ਹੌਲੀ ਜਿਹੜੀਆਂ ਇਹ ਮੌਤਾਂ, 3 ਮੌਤਾਂ ਹੋਈਆਂ, ਉਹ ਲੋਕਾਂ ਨੂੰ ਕਿਤੇ ਨਾ ਕਿਤੇ ਦਿਮਾਗ 'ਚ ਇਹ ਬੈਠ ਗਈਆਂ। ਔਰ ਇੱਕ ਹੋਰ ਗੱਲ ਦੱਸ ਦਈਏ ਤੁਹਾਨੂੰ, ਕਿਹਾ ਜਾਂਦਾ ਹੈ ਕਿ ਜਿਹੜੀਆਂ ਤਿੰਨੇ ਲਾਸ਼ਾਂ ਸੀ, ਕਹਿੰਦੇ ਵੀ ਇਸ ਜਗ੍ਹਾ ਤੇ ਸੰਸਕਾਰ ਕੀਤਾ ਗਿਆ ਸੀਗਾ ਉਹਨਾਂ ਦਾ। ਤੇ ਜਿਵੇਂ ਵੀ ਹੌਲੀ ਹੌਲੀ ਲੋਕਾਂ ਨੂੰ ਜਿਵੇਂ ਪਤਾ ਲੱਗਦਾ ਸੀਗਾ, ਉਸ ਨੂੰ ਚਾਹੇ ਉਹਨਾਂ ਦੇ ਦਿਮਾਗੀ ਤੌਰ ਤੇ ਇਹ ਚੀਜ਼ ਘਰ ਕਰ ਗਈ ਤਾਂ ਕਰਕੇ ਡਰ ਹੋਇਆ ਜਾਂ ਕੀ ਕਾਰਨ ਸੀ, ਤਾਂ ਜਿਹੜਾ ਵੀ ਪਰਿਵਾਰ ਇੱਥੇ ਰਹਿੰਦਾ ਸੀ, ਕਹਿੰਦੇ ਕਿਤੇ ਨਾ ਕਿਤੇ ਕੋਈ ਨਾ ਕੋਈ ਕਿਸੇ ਤਰੀਕੇ ਦਾ ਇੱਥੇ ਨੁਕਸਾਨ ਹੋ ਜਾਂਦਾ ਸੀ, ਜਿਸ ਕਰਕੇ ਅੱਗੇ ਦੇ ਅੱਗੇ ਹੈ ਕੋਠੀ ਅੱਗੇ ਹੋਰ ਵਿਕਦੀ ਰਹੀ। ਕੁਛ ਟਾਈਮ ਇੱਥੇ ਬਾਬਾ ਜੋਰਾ ਸਿੰਘ ਵੀ ਰਹਿਣ ਲੱਗੇ ਤੇ ਉਹਨਾਂ ਦੇ ਵੀ ਕੁਛ ਘੋੜਿਆਂ ਦੀ ਵੀ ਇੱਥੇ ਮੌਤ ਹੋ ਗਈ ਸੀ। ਉਸ ਤੋਂ ਬਾਅਦ ਚਲੇ ਗਏ ਭਾਵੇਂ, ਹਾਲਾਂਕਿ ਉਹ ਬਾਬਾ ਜੀ ਕਹਿੰਦੇ ਆ ਵੀ ਇਸ ਕੋਠੀ ਨਾਲ ਭੂਤਾਂ ਨਾਲ ਤੇ ਘੋੜਿਆਂ ਦੇ ਮਰਨ ਦਾ ਕੋਈ ਲੈਣਾ ਦੇਣਾ ਨਹੀਂ, ਕਿਉਂਕਿ ਆਮ ਹੈ ਜਿਹੜੇ ਪਸ਼ੂਆਂ ਨੂੰ ਜਾਨਵਰਾਂ ਨੂੰ ਬਿਮਾਰੀ ਹੋ ਜਾਂਦੀ ਹੈ। ਤਾਂ ਇਸ ਤੋਂ ਬਾਅਦ ਇਹ ਪੀਜੀ ਵੀ ਬਣਾਈ ਗਈ। ਪੀਜੀ 'ਚ ਵੀ ਮੁੰਡੇ ਜਿਹੜੇ ਥੋੜ੍ਹਾ ਟਾਈਮ ਰਹੇ ਤੇ ਉਹ ਡਰਦਾ ਕਰਕੇ ਇੱਥੋਂ ਚਲੇ ਗਏ ਸੀ। ਫਿਰ ਇੱਥੇ ਤਲਵੰਡੀ ਸਾਬੋ ਦੇ ਵਿੱਚ ਪੁਲਿਸ ਚੌਂਕੀ ਬਣਾਈ ਜਾਣ ਲੱਗੀ। ਇੱਥੇ ਕੁਰਸੀਆਂ ਵਗੈਰਾ ਤੇ ਸਭ ਕੁਛ ਜਿਹੜਾ ਦਫ਼ਤਰ ਬਣਾ ਦਿੱਤਾ ਸੀ ਪੁਲਿਸ ਚੌਂਕੀ ਦਾ। ਪਰ ਕੁਛ ਸਮਾਂ ਬਾਅਦ ਇਹ ਵੀ ਸੁਣਨ ਨੂੰ ਮਿਲਿਆ ਵੀ ਉਹ ਵੀ ਹੈ ਜਿਹੜੇ ਇੱਥੇ ਸਾਰੀਆਂ ਕੁਰਸੀਆਂ ਤੇ ਸਮਾਨ ਇੱਥੇ ਛੱਡ ਕੇ ਚਲੇ ਗਏ ਸੀ। ਉਹ ਕਹਿੰਦੇ ਵੀ ਸਾਨੂੰ ਇੱਥੇ ਅਜੀਬ ਜਿਹਾ ਲੱਗਦਾ। ਔਰ ਕੁਛ ਪਰਿਵਾਰਾਂ ਵੱਲੋਂ ਇੱਧਰੋਂ ਜਦੋਂ ਨਰਮੇ ਚੁਗਣ ਵਾਲੇ ਇੱਥੇ ਲੇਬਰ ਵੀ ਬਿਠਾਈ ਸੀ, ਉਹ ਵੀ ਲੇਬਰ ਵੀ ਥੋੜ੍ਹੇ ਦਿਨ ਬੈਠ ਕੇ ਉਹ ਕਹਿੰਦੇ ਵੀ ਅਸੀਂ ਕਿਤੇ ਹੋਰ ਜਗ੍ਹਾ 'ਤੇ ਰਹਿਣਾ ਅਤੇ ਵੀ ਇੱਥੇ ਅਸੀਂ ਸੇਫ ਮਹਿਸੂਸ ਨਹੀਂ ਕਰ ਰਹੇ। ਉਹਨਾਂ ਨੂੰ ਕਿਸ ਤਰ੍ਹਾਂ ਦੀਆਂ ਕੀ ਹਰਕਤਾਂ ਸਾਹਮਣੇ ਆਈਆਂ ਇਹ ਤਾਂ ਕੁਛ ਕਹਿ ਨਹੀਂ ਸਕਦੇ। ਜਿਹੜੇ ਬੁੱਧੀਜੀਵੀ ਲੋਕ ਹੈ, ਤਰਕਸ਼ੀਲ ਸੁਸਾਇਟੀਆਂ ਨਾਲ ਜੁੜੇ ਹੋਏ ਲੋਕ ਆ, ਉਹ ਤਾਂ ਮੰਨਦੇ ਨਹੀਂ ਇਹਨਾਂ ਚੀਜ਼ਾਂ ਨੂੰ। ਪਰ ਬਹੁਤ ਸਾਰੇ ਲੋਕ ਕਹਿੰਦੇ ਆ ਕਿ ਇੱਥੇ ਭੂਤਾਂ ਦੀਆਂ ਆਵਾਜ਼ਾਂ ਆਉਂਦੀਆਂ ਔਰ ਕਿਤੇ ਨਾ ਕਿਤੇ ਜਿਹੜਾ ਕੋਈ ਇੱਥੇ ਰਹਿੰਦਾ ਉਹ ਨੁਕਸਾਨ ਹੋ ਜਾਂਦਾ। ਪਰ ਨਾਲ ਦੇ ਘਰਾਂ ਵਾਲੇ ਲੋਕਾਂ ਵੱਲੋਂ ਦੱਸਿਆ ਜਾਂਦਾ ਕਿ ਇੱਥੇ ਇਸ ਤਰ੍ਹਾਂ ਦੀ ਕੋਈ ਚੀਜ਼ ਤਾਂ ਹੈ ਨਹੀਂ, ਪਰ ਜਿਹੜੇ ਸ਼ਰਾਰਤੀ ਅਨਸਰ ਹੈ, ਨਸ਼ਾ ਕਰਦੇ ਆ, ਤਾਂ ਉਹ ਇੱਥੇ ਆ ਕੇ ਰਹਿਣ ਲੱਗ ਜਾਂਦੇ ਆ। ਰਾਤ ਨੂੰ ਦਾਰੂ ਪੀਂਦੇ ਆ ਜਾਂ ਨਸ਼ਾ ਕਰਦੇ ਆ, ਤਾਂ ਉਸ ਤੋਂ ਬਾਅਦ ਰਾਤ ਨੂੰ ਕਹਿੰਦੇ ਚੀਕਾਂ ਵਗੈਰਾ ਮਾਰਦੇ ਆ, ਤਾਂ ਆਮ ਲੋਕਾਂ ਦੇ ਦਿਮਾਗ 'ਚ ਇਹ ਡਰ ਬੈਠ ਜਾਂਦਾ। ਤੇ ਇਸ ਵਾਰ ਜਿਹੜੀ ਇਹ ਕੋਠੀ ਦੀ ਜ਼ਿਆਦਾ ਚਰਚਾ ਭਾਵੇਂ ਨਹੀਂ ਹੋਈ, ਅਕਸਰ ਹਰ ਵਿਸਾਖੀ ਦੇ ਮੇਲੇ ਵੇਲੇ ਇਹ ਜਿਹੜੀ ਭੂਤਾਂ ਵਾਲੀ ਕੋਠੀ ਹੈ ਚਰਚਾ 'ਚ ਆਉਂਦੀ ਹੈ, ਅਖਬਾਰਾਂ ਦੇ ਸੁਰਖੀਆਂ ਬਣਦੀ ਹੈ ਤੇ ਮੇਲੇ ਦੇ ਵਿੱਚ ਵੀ ਇਹ ਤਰਕਸ਼ੀਲ ਸੁਸਾਇਟੀ ਵੱਲੋਂ ਇਸ ਕੋਠੀ ਨੂੰ ਲੈ ਕੇ ਜਾਗਰੂਕ ਕੀਤਾ ਜਾਂਦਾ ਹੈ। ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਦੋਨੇ ਪੱਖ ਹੈ ਜਿਹੜੇ ਲੋਕ, ਕੁਛ ਲੋਕ ਹੈ ਕਹਿੰਦੇ ਵੀ ਇੱਥੇ ਭੂਤ ਪ੍ਰੇਤ ਹੈ, ਭੂਤ ਪ੍ਰੇਤਾਂ ਹੁੰਦੀਆਂ। ਕੁਛ ਲੋਕ ਇਸ ਚੀਜ਼ ਨੂੰ ਨਹੀਂ ਮੰਨਦੇ, ਕਹਿੰਦੇ ਵੀ ਅਸੀਂ ਇੱਥੇ ਬਹੁਤ ਸਾਰੇ ਰਾਤ ਨੂੰ ਵੀ ਰਹਿ ਰਹਿ ਕੇ ਗਏ ਹਾਂ, ਪਰ ਇਹੋ ਜਿਹੀ ਕੋਈ ਹਰਕਤ ਸਾਨੂੰ ਸਾਹਮਣੇ ਨਹੀਂ ਆਈ। ਤੁਸੀਂ ਲਾਈਕ ਤੇ ਸ਼ੇਅਰ ਕਰਕੇ ਵੀਡੀਓ ਨੂੰ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ ਕਿ ਤੁਹਾਨੂੰ ਕੀ ਲੱਗਦਾ ਹੈ ਭੂਤਾਂ ਪ੍ਰੇਤਾਂ ਹੁੰਦੀਆਂ ਜਾਂ ਕੋਠੀ ਬਾਰੇ ਤੁਹਾਡੀ ਕੀ ਰਾਏ ਹੈ। ਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਜੇ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਲਾਈਕ ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਜੇ YouTube ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਪ੍ਰੈਸ ਜ਼ਰੂਰ ਕਰ ਦਿਓ ਤਾਂ ਕਿ ਹੋਰ ਜਿਹੜੀਆਂ ਨੋਟੀਫਿਕੇਸ਼ਨ ਹੈ ਤੁਹਾਡੇ ਹੋਰ ਖਬਰਾਂ ਦੀ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹੀਏ। ਬਹੁਤ ਬਹੁਤ ਧੰਨਵਾਦ।